ਨੀਟੂ ਜੀ, ਭਾਜੀ ਹੋ ਗਏ ਰਾਜੀ। ਅੱਜ ਇਸ ਫਿਲਮ ਦੇ ਉੱਤੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਤਾਂ ਦੇਖਣ ਨੂੰ ਮਿਲਿਆ ਜਿਹੜਾ ਅੱਜ ਪੋਸਟਰ ਰਿਲੀਜ਼ ਕੀਤਾ ਗਿਆ, ਤੁਹਾਡਾ ਉਹ 'ਚ ਫੋਟੋ ਹੀ ਨਹੀਂ।
ਭਾਜੀ, ਬੜਾ ਦੁੱਖ ਲੱਗਾ ਜਦੋਂ ਕਲਾਕਾਰ ਇੱਕ ਮਿਹਨਤ ਕਰਦਾ ਵਾ ਤੇ ਆ ਵੀ ਆਪਣੇ ਨਾਲ ਆਪਣਾ ਵੱਡਾ ਭਰਾ ਵਾ, ਇਹ ਵੀ ਅੱਜ ਮੇਰੇ ਨਾਲ ਹੀ ਆਇਆ ਸੀਗਾ।
ਹਾਂਜੀ।
ਦੇਖੋ ਜੀ, ਸਾਨੂੰ ਬੜੀ ਖੁਸ਼ੀ ਸੀ ਅੱਜ ਸਾਡੀ ਫਿਲਮ ਰਿਲੀਜ਼ ਹੋਣੀ ਆ, ਪੋਸਟਰ ਰਿਲੀਜ਼ ਹੋਣਾ। ਅਸੀਂ, ਮੈਂ ਤੇ ਮੇਰਾ ਵੱਡਾ ਭਰਾ ਸਾਡੇ ਤੇ ਉਸਤਾਦ ਜੀ, ਆਪਾਂ ਗਏ, ਆਪਾਂ ਕਿਹਾ ਚਲੋ ਪੋਸਟਰ ਰਿਲੀਜ਼ ਕਰਕੇ ਆਈਏ, ਤੇ ਜਦੋਂ ਦੇਖਿਆ ਤੇ ਸਾਡੀ ਫੋਟੋ ਨਹੀਂ ਲਈ। ਭਾਜੀ, ਬੜਾ ਦੁੱਖ ਲੱਗਿਆ। ਤਿੰਨ ਮਹੀਨੇ ਮਿਹਨਤ ਕੀਤੀ ਆ ਤੇ ਜਿਹੜੇ ਵੱਡੇ ਕਲਾਕਾਰ ਆ, ਛੋਟੇ ਕਲਾਕਾਰ ਨੂੰ ਆਉਣ ਨਹੀਂ ਦਿੰਦੇ। ਪੈਸੇ ਮਿਲ ਗਏ ਸਾਰਿਆਂ ਨੂੰ, ਪੈਸੇ ਮਿਲ ਗਏ ਜੀ। ਪੈਸੇ ਇੱਕ ਦਿਨ ਦਾ ਨੇ ਜਿੰਨੇ ਕਿਹਾ ਸੀ ਦੇ ਦਿੱਤੇ ਪੈਸੇ, ਪਰ ਇਹਨਾਂ ਨੇ ਸਾਡੀ ਮਿੱਟੀ ਪਲੀਤ ਕਰ ਦਿੱਤੀ ਵਿੱਚ ਫੋਟੋ। ਕਹਿੰਦੇ ਵੀ ਇਹ ਤੈਨੂੰ ਸਰਪ੍ਰਾਈਜ਼ ਆ। ਕਾਹਦਾ ਸਰਪ੍ਰਾਈਜ਼ ਆ ਜੀ? ਮੈਨੂੰ ਮੈਂ ਬਹੁਤ ਪਰੇਸ਼ਾਨ ਆ ਜੀ। ਮੈਂ ਮੋਦੀ ਸਾਹਿਬ ਨੂੰ, ਮੈਂ ਭਗਵੰਤ ਮਾਨ ਨੂੰ, ਮੈਂ ਚਰਨਜੀਤ ਚੰਨੀ ਭਾਈ ਨੂੰ ਅਪੀਲ ਕਰਦਾ ਵਾਂ ਕਿ ਮੇਰੀ ਫੋਟੋ ਲਵਾਈ ਜਾਏ।
ਨਹੀਂ, ਪਰ ਇੱਕ ਗੱਲ ਆ, ਤੁਸੀਂ ਹੁਣੇ ਉੱਥੇ ਉੱਪਰ ਵੀ ਇੱਕ ਗੱਲ ਕੀਤੀ ਸੀ ਕਿ ਜਦੋਂ ਚੁਣਾਵ ਆਉਂਦੇ ਤੁਹਾਡੀ ਵੋਟਾਂ ਨਹੀਂ ਪੈਂਦੀਆਂ, ਅੱਜ ਫਿਲਮ ਰਿਲੀਜ਼ ਹੋਈ ਤਾਂ ਤੁਹਾਡੀ ਉਹ ਫੋਟੋ ਨਹੀਂ ਲੱਗੀ ਤੁਹਾਡੀ।
ਇਹ ਇਹ ਗਲਤ ਗੱਲ ਆ ਜੀ।
ਵੋਟਾਂ ਪੈਣਗੀਆਂ ਹੁਣ।
ਹੁਣ ਪੈਣਗੀਆਂ ਜੀ, ਪਰ ਆਪਾਂ ਦੇਖੋ, ਆਪਾਂ ਸਤਾਈ ਸਰਕਾਰ ਬਣਾਉਣੀ, ਆਪਣੀ ਸਰਕਾਰ, ਬੇਗਮਪੁਰਾ ਸਾਂਝਾ ਫਰੰਟ, ਔਰ ਆਪਾਂ ਮਨ- ਬਹੁਤ ਮਿਹਨਤ ਕਰਦੇ ਪਏ ਆ।
ਸਤਾਈ ਦੇ ਵਿੱਚ ਸਰਕਾਰ ਵਾਅਦਾ ਆ। ਮਿਹਨਤ ਕਰਕੇ ਪੂਰੀ।
ਇਹ ਇਹ ਜਿਹੜੇ ਫਿਲਮਾਂ ਜਿੰਨੇ ਪੈਸੇ ਆ ਨਾ, ਇਹ ਸਾਰੇ ਇਲੈਕਸ਼ਨਾਂ 'ਚ ਲਾਉਣੇ। ਕਿਉਂ ਭਾਜੀ?
ਇਹ ਦਲਿਤ ਸਰਕਾਰ ਪੰਜਾਬ 'ਚ ਬਣਾਵਾਂਗੇ ਜ਼ਰੂਰ।
ਬਿਲ- ਬਿਲਕੁਲ।
ਦਸ ਕਰੋੜ ਮਿਲ ਗਿਆ ਤੁਹਾਨੂੰ?
ਨਹੀਂ ਜੀ, ਥੋੜਾ ਮਿਲਿਆ।
ਥੋੜ੍ਹਾ ਕਿੰਨਾ?
ਪੰਜਾਬ 'ਚ ਦਲਿਤ ਸਰਕਾਰ ਬਣਾਵਾਂਗੇ। ਸਾਡੀ ਦਲਿਤ ਪਾਰਟੀ ਹੈ, ਦਲਿਤ ਸਰਕਾਰ ਬਣਾ- ਬਣਾਵਾਂਗੇ ਪੰਜਾਬ ਦੇ ਵਿੱਚ।
ਕਿੰਨੀਆਂ ਬਿੰਦੀਆਂ ਘਟਾ ਦਈਏ? ਕਿੰਨੀਆਂ ਬਿੰਦੀਆਂ ਘਟਾ ਦਈਏ ਦਸ ਕਰੋੜ ਤੋਂ?
ਮਿਲ ਗਿਆ ਜੀ ਦਸ ਹਜ਼ਾਰ ਰੁਪਈਆ।
ਦਸ ਹਜ਼ਾਰ ਮਿਲ ਗਿਆ ਉਹਦੇ ਨਾਲ ਤੁਸੀਂ ਮਤਲਬ ਕਿ ਪੰਜ ਦਸ ਇਲੈਕਸ਼ਨ ਤੇ ਲੜ ਹੀ ਸਕਦੇ ਹੋ।
ਤੁਹਾਨੂੰ
ਹਾਂ, ਲੜ ਲਾਂਗੇ ਜੀ।
ਜਨਤਾ ਦੇ ਸਹਿਯੋਗ ਨਾਲ ਲੜਾਂਗੇ ਜੀ।
ਨਹੀਂ, ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਚੁਣਾਵ ਲੜਨਾ ਇਸ ਇਸ ਪੈਸੇ ਦੇ ਨਾਲ,
ਦਸ ਹਜ਼ਾਰ।
ਹਾਂਜੀ।
ਤਾਂ ਜਿਹੜਾ ਮੇਰਾ ਤੁਹਾਡਾ ਅ- ਅਗਲਾ ਜਿਹੜੇ ਕੀ ਤੁਹਾਡਾ ਉਹਦੇ ਵਿੱਚ ਮਤਲਬ ਕਹਿੰਦਾ ਲੋਕਾਂ ਵਾਸਤੇ ਕੋਈ ਕੀ ਤੁਸੀਂ ਆਪਣਾ ਮੈਨੀਫੈਸਟੋ ਜਾਂ ਕੀ ਤੁਹਾਡਾ ਉਹਦੇ ਵਿੱਚ ਕੀ ਹੋਊਗਾ?
ਭਾਜੀ, ਅੱਜ ਮੈਂ ਬਹੁਤ ਪਰੇਸ਼ਾਨ ਆ, ਮੈਂ ਦੁਖੀ, ਇੱਕ ਮਿੰਟ ਭਾਜੀ, ਮੈਂ ਬਹੁਤ ਦੁਖੀ ਆ ਭਾਜੀ। ਤੇ ਭਾਜੀ ਵੀ ਅੱਜ ਰੋਣ ਡੇ ਸੀਗੇ ਤੇ ਮੈਂ ਵੀ ਅੱਜ ਰੋਣ ਡਿਆ ਸੀਗਾ ਕਿ ਯਾਰ ਸਾਡੇ ਨਾਲ ਧੱਕਾ ਹੋ ਗਿਆ, ਇਹ ਧੱਕਾ ਕਰ ਗਏ ਸਾਡੇ ਨਾਲ। ਮੈਨੂੰ ਸ਼ੱਕ ਵਾ ਕਿ ਕਿਤੇ ਰੌਣਕੀ ਭਾਜੀ ਨੇ ਜਾਂ ਘੁੱਲੇ ਭਾਜੀ ਨੇ ਕਹਿ ਕੇ ਫੋਟੋ ਕਟਵਾਈ ਹੋਵੇ, ਕੀ ਪਤਾ।
ਤੁਹਾਡੇ ਨਾਲ ਅੱਜ ਧੱਕਾ ਹੋ ਗਿਆ।
ਮੇਰੇ ਨਾਲ ਇਹਨਾਂ ਨੇ ਧੱਕਾ ਕੀਤਾ, ਸ਼ੁਗਲੀ ਜੁਗਲੀ ਧੱਕਾ ਨਹੀਂ ਕਰ ਸਕਦੇ।
ਹੂੰ।
ਇਹਨਾਂ ਨੇ ਕਿਹਾ ਹੋਊਗਾ ਉਹਨਾਂ ਨੂੰ ਕਿ ਨਾ ਲਾਓ ਫੋਟੋ।
ਤਾਂ ਹੁਣ ਤੁਸੀਂ ਜਿਹੜੀ ਪਿਕਚਰ ਤਾਂ ਹੁਣ ਰਿਲੀਜ਼ ਹੋ ਜਾਣੀ, ਤੁਹਾਡਾ ਉਹਦੇ ਵਿੱਚ ਕਿਤੇ ਰੋਲ ਹੈਗਾ ਤੁਹਾਡਾ ਉਹਦੇ ਵਿੱਚ ਕਿਤੇ?
ਪਤਾ ਨਹੀਂ ਭਾਜੀ ਰੋਲ ਹੈਗਾ ਕਿ ਨਹੀਂ ਹੈਗਾ। ਹੁਣ ਮੈਂ ਕਿਤੇ ਰੋਲ ਰੋਲ ਵੀ ਨਾ ਕਿਤੇ ਕੱਟ ਦੇਣਾ, ਮੈਂ ਤਾਂ ਹੀ ਨਹੀਂ ਬੋਲਦਾ ਪਿਆ ਭਾਜੀ।
ਤੇ ਘੱਟ ਨਾ ਦਿੱਤਾ ਹੋਵੇ ਜੀ,
ਨਹੀਂ, ਫਿਰ ਅੱਜ ਜਿਹੜਾ ਨਾਂ, ਜਿਹੜੀ ਅੱਜ ਪ੍ਰੈਸ ਕਲੱਬ ਉਹਦੇ ਵਿੱਚ ਜਿਹੜਾ ਨਾਂ ਤੁਹਾਡਾ ਰੱਖਿਆ ਗਿਆ ਸੀ ਉਹਦੇ ਵਿੱਚ, ਫਿਰ ਉਹ ਕੀ ਕਾਰਨ ਹੈ? ਫਿਰ ਉਹ ਫਿਰ ਐਵੇਂ ਤੁਹਾਨੂੰ ਫਿਰ ਧੋਖਾ ਹੀ ਦਿੱਤਾ ਨਾ ਤੁਹਾਨੂੰ ਫਿਰ।
ਇਹ ਤਾਂ ਹੁਣ ਰੱਬ ਜਾਣੇ ਜੀ, ਹੁਣ ਕੀ ਕਰੂਗੇ। ਇਹ ਵੱਡੇ ਪ੍ਰੋਡਿਊਸਰ ਨਾਲ, ਵੱਡੇ ਡਾਇਰੈਕਟਰਾਂ ਦਾ ਕੋਈ ਪਤਾ ਨਹੀਂ ਹੁੰਦਾ। ਇਹ ਕੋਈ ਨਹੀਂ ਚਾਹੁੰਦਾ ਕਿ ਨੀਟੂ ਸ਼ਟਰਾਂ ਵਾਲਾ ਅੱਗੇ ਆਵੇ। ਨੀਟੂ ਸ਼ਟਰਾਂ ਵਾਲਾ ਕਿਦਾਂ ਸਲਮਾਨ ਖਾਨ ਬਣੂਗਾ ਪੰਜਾਬ ਦਾ।
ਪਰ ਅੱਗੇ ਆਏਗਾ ਹੁਣ, ਹੁਣ ਆਏਗਾ
ਹੁਣ ਅੱਗੇ ਆਊਗਾ ਨੀਟੂ ਸ਼ਟਰਾਂ ਵਾਲਾ।
ਨਹੀਂ, ਤੁਸੀਂ ਤੁਸੀਂ ਕਹਿੰਦੇ ਦੋ ਹਜ਼ਾਰ ਸਤਾਈ ਚ ਆਪਾਂ ਆਪਣੀ ਸਰਕਾਰ ਬਣਾਉਣੀ ਹੈ, ਤਾਂ ਕੋਈ ਪਾਰਟੀ ਪੂਲਟੀ ਬਣਾਈ ਜਾਂ ਤੁਸੀਂ ਕਿਸ?
ਸਤਾਈ ਦੇ ਵਿੱਚ। ਹਾਂਜੀ ਹਾਂਜੀ। ਬੇਗਮਪੁਰਾ ਪਾਰਟੀ ਹੈ ਜੀ, ਦਲਿਤ ਸਮਾਜ,
ਬੇਗਮਪੁਰਾ ਪਾਰਟੀ ਤੁਹਾਡੀ।
ਬੇਗਮਪੁਰਾ ਸਾਂਝਾ ਫਰੰਟ
ਬੇਗਮਪੁਰਾ ਦਲਿਤ ਸਮਾਜ।
ਹੂੰ।
ਦਲਿਤ ਸਮਾਜ।
ਹਾਂਜੀ
ਤਾਂ ਤੁਹਾਡੀ ਤਿਆਰੀ ਉਹਦੀ ਹੁਣ ਤੋਂ
ਹੋ ਗਿਆ ਜੀ,
ਹਾਂਜੀ ਹਾਂਜੀ
ਜਿਹੜੀ ਦੋ ਹਜ਼ਾਰ ਸਤਾਈ ਦੀ?
ਸਾਰਾ ਕੁਝ ਹੋ ਗਿਆ। ਬਸ ਤੁਸੀਂ ਦੇਖਿਓ ਵੀ ਜੇ ਸਾਡੀ ਸਰਕਾਰ ਆ ਗਈ ਆ, ਤਿੰਨ ਹਜ਼ਾਰ ਰੁਪਈਆ ਹਰ ਘਰ ਦੇ ਵਿੱਚ ਜਮ੍ਹਾਂ ਕਰਾਂਗੇ।
ਹੂੰ
ਦਲਿਤ ਸਰਕਾਰ ਬਣਾ ਕੇ ਹਰ ਇੱਕ ਬੇਰੁਜ਼ਗਾਰੀ ਦੂਰ ਕਰਨੀ ਆ।
ਨਹੀਂ ਤਾਂ ਤੁਹਾਡਾ ਮੁਕਾਬਲਾ ਜਿਹੜਾ ਆਮ ਆਦਮੀ ਪਾਰਟੀ ਨਾਲ ਹੈ, ਬੀਜੇਪੀ ਨਾਲ ਹੈ, ਕਾਂਗਰਸ
ਜੇ ਜੇ ਮੈਂ ਕਿਤੇ ਚਾਰ ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣ ਜਾ ਤੇ ਮੈਂ ਭਾਰਤ ਦੇਸ਼ ਨੂੰ, ਇੰਡੀਆ ਨੂੰ ਅਮੀਰ ਕਰ ਸਕਦਾ ਹਾਂ।
ਹੂੰ
ਇਸ ਇਹ ਪੰਜਾਹ ਸਾਲ ਹੋਰ ਲੈ ਲੈ ਲੈਣ ਰਾਜ, ਇਹ ਨਹੀਂ ਕਰ ਸਕਦੇ।
ਨਹੀਂ, ਪਰ ਇਹ ਤਾਂ ਗੱਲ ਤੁਸੀਂ ਪਹਿਲਾਂ ਵੀ ਕੀਤੀ ਸੀ। ਮੈਂ ਹੁਣ ਮੈਂ ਹੁਣ ਸਿਲੰਡਰ
ਮੈਂ ਹੁਣ ਵਾਅਦਾ ਕਰਦਾ, ਮੈਂ ਸਰ ਮੈਂ ਵਾਅਦਾ ਕਰਦਾ। ਆਹ ਸਿਲੰਡਰ ਰੇਟ ਕਿਹਨੇ ਘਟਾਏ?
ਹੂੰ
ਮੈਂ ਘਟਾਏ ਆ।
ਹੂੰ
ਸਰ, ਸਰਕਾਰ ਬਣ ਲੈਣ ਦਿਓ, ਸਾਰਾ ਕੁਝ ਹੋ ਜਾਏਗਾ।
ਮੈਂ ਸਾਰਿਆਂ ਨੂੰ ਮੈਂ ਸਾਰਿਆਂ ਨੂੰ ਕਿਹਾ ਵੀ ਸਰ ਰੇਟ ਘਟਾਓ, ਫੇਰ ਘਟੇ ਰੇਟ। ਜੇ ਮੈਂ ਨਾ ਕਹਿੰਦਾ ਤੇ ਅੱਜ ਮੈਂ ਹੁਣ ਭਗਵੰਤ ਮਾਨ ਜੀ ਅੱਗੇ ਅੱਗੇ ਅਪੀਲ ਕਰਦਾ ਕਿ ਜਿੰਨੇ ਵੀ ਸਕੂਲਾਂ ਦੇ ਬੱਚਿਆਂ ਦੇ ਦਾਖਲੇ ਹੋਣੇ ਆ, ਉਹਨਾਂ ਦੇ ਦਾਖਲੇ ਨਾ ਲਿੱਤੇ, ਚਾਹੇ ਕੋਈ ਪ੍ਰਾਈਵੇਟ ਹੋਵੇ ਚਾਹੇ ਸਰਕਾਰੀ ਹੋਵੇ। ਅਗਰ ਜੇ ਤੁਸੀਂ ਇਹ ਕੰਮ ਕਰ ਦਿੰਦੇ ਹੋ ਤੇ ਤੁਹਾਨੂੰ ਦਿੱਲੀ ਵਰਗਾ ਮੂੰਹ ਨਹੀਂ ਦੇਖਣਾ ਪਏਗਾ ਪੰਜਾਬ 'ਚ। ਅਗਰ ਤੁਸੀਂ ਨਹੀਂ ਕੀਤਾ ਫਿਰ ਕੁਝ ਹੋ ਸਕਦਾ ਵਾ।
ਯਾਨੀ ਕਿ ਅੱਜ ਤੁਹਾਡੀ ਸ਼ੁਰੂਆਤ ਹੋ ਗਈ ਜਿਹੜੀ ਦੋ ਹਜ਼ਾਰ ਸਤਾਈ ਤੋਂ ਆਪਣੀ ਸਰਕਾਰ ਬਣਾਉਣੀ
ਆਹ ਹੋ ਗਈ ਹੈ ਜੀ,
ਹਾਂਜੀ ਹਾਂਜੀ ਸਰ ਸਰ ਸਤਾਈ ਦੀ ਸਰਕਾਰ ਬਣਾਵਾਂਗੇ ਜੀ, ਦਲਿਤ ਸਰਕਾਰ, ਦਲਿਤ ਸਰਕਾਰ ਬਣੂ,
ਸਾਡੀ ਸਰਕਾਰ ਆਪਣੀ ਹੋ ਗਈ ਸਾਡੀ।
ਦਲਿਤ ਸਰਕਾਰ ਤੁਹਾਡੀ।
ਕਿਉਂਕਿ ਦਲਿਤ ਇਹ ਸਾਰੀਆਂ ਪਾਰਟੀਆਂ ਦਲਿਤ ਦਲਿਤ ਕਰਦੀਆਂ, ਕੋਈ ਦਲਿਤ ਮੁੱਖ ਮੰਤਰੀ ਬਣਾਉਂਦਾ ਹੀ ਨਹੀਂ ਕੋਈ ਵੀ। ਅਸੀਂ ਆਪਣੀ ਆਪਣੇ ਬਲ ਬੁੱਤੇ ਤੇ ਐਸਸੀ ਭਾਈ ਸਮਾਜ ਦੇ ਦਲਿਤ
ਐਸੀ ਸਮਾਜ ਭਾਈਚਾਰੇ ਨੂੰ ਕੋਈ ਨਹੀਂ ਅੱਗੇ ਲੈ ਕੇ, ਕੋਈ ਨਹੀਂ ਲੈ ਕੇ ਆਉਂਦਾ ਅੱਗੇ।
ਨਹੀਂ, ਪਰ ਦੇਖੋ ਮੇਰੀ ਗੱਲ ਸੁਣੋ, ਉਧਰੋਂ ਕੇਂਦਰ ਦੇ ਵਿੱਚ ਜਿਹੜੀ ਮੋਦੀ, ਜੇ ਆਪਾਂ ਹੁਣ ਦਿੱਲੀ ਦੀ ਗੱਲ ਕਰੀਏ, ਉੱਥੇ ਬਹੁਤ ਸਾਰੇ ਮੁੱਦੇ ਸੀਗੇ। ਕੋਈ ਕਹਿੰਦਾ ਪੱਚੀ ਸੌ ਰੁਪਏ ਦਾਂਗਾ, ਕੋਈ ਕੁਛ ਹੈ, ਤੇ ਤੁਸੀਂ ਸਭ ਤੁਸੀਂ ਕੀ ਦਿਓਗੇ ਲੋਕਾਂ ਨੂੰ?
ਸਾਰੇ ਨੇ ਲਾਰੇ ਆ
ਅਸੀਂ ਤਿੰਨ ਹਜ਼ਾਰ ਰੁਪਏ ਦੇਵਾਂਗੇ ਜੀ।
ਤਿੰਨ ਹਜ਼ਾਰ ਰੁਪਇਆ ਤਾਂ ਤੁਸੀਂ ਵੀ ਉੱਦਾਂ ਹੀ ਦੇਣਾ ਕਿ ਜਿੱਦਾਂ
ਹਾਂ,
ਭਾਈ।
ਨਹੀਂ ਨਹੀਂ, ਆਪਾਂ ਇਦਾਂ ਦਾ ਕੰਮ ਨਹੀਂ ਕਰਦੇ ਜੀ, ਆਪਾਂ ਕੰਮ ਕਰਕੇ ਦਿਖਾਵਾਂਗੇ।
ਹੁਣ ਇਸ ਵੇਲੇ ਜੇ ਨਹੀਂ, ਇਸ ਵੇਲੇ ਦੇਖੋ ਸਾਰਿਆਂ ਨਾਲੋਂ ਵੱਡਾ ਸਵਾਲ ਕੀ ਹੈ ਕਿ ਜੇ ਦਿੱਲੀ ਦੇ ਵਿੱਚ ਹੈ, ਜਿਹੜੀ ਦਿੱਲੀ ਦੇ ਵਿੱਚ ਉੱਥੇ ਆਮ ਆਦਮੀ ਪਾਰਟੀ ਸਵਾਲ ਉਠਾ ਰਹੀ ਕਿ ਮਹਿਲਾ ਨੂੰ ਪੱਚੀ ਸੌ ਰੁਪਇਆ ਕਦੋਂ ਮਿਲੇਗਾ, ਪੰਜਾਬ ਦੇ ਵਿੱਚ ਕੋਈ ਨਾਂ ਹੀ ਨਹੀਂ ਲੈ ਰਿਹਾ, ਤੇ ਤੁਸੀਂ
ਸਰ ਇਹ ਦੇਖੋ
ਪੰਜਾਬ ਮੈਂ ਕਹਿੰਦਾ ਜੀ, ਦੇਖੋ ਜੀ, ਇਹ ਸਾਰੀਆਂ ਸਰਕਾਰਾਂ,
ਕਹਿੰਦੇ ਤਿੰਨ ਹਜ਼ਾਰ ਮੈਂ ਵੀ ਦਊਂਗਾ।
ਸਰ, ਹੁਣ ਮੁੱਦਾ ਹਟਾਵਾਂਗੇ ਜਿਹੜਾ ਹਜ਼ਾਰ ਰੁਪਏ ਬੀਬੀ ਦਾ ਭਗਵੰਤ ਮਾਨ ਨੇ ਕਿਹਾ ਨਾ, ਇਹਦਾ ਮੁੱਦਾ ਉੱਠੇਗਾ।
ਇੱਕ ਮਿੰਟ ਭਾਜੀ, ਮੈਂ ਤੁਹਾਨੂੰ ਦੱਸਦਾ ਜੀ, ਦੇਖੋ ਅੱਜ ਦੇ ਕਾਰੋਬਾਰ ਕਿੰਨੇ ਮੰਦੇ ਆ, ਕਾਰਪੈਂਟਰ, ਮਜ਼ਦੂਰ, ਮਿਸਤਰੀ, ਪਲੰਬਰ, ਰਾਜਗੀਰ, ਸਾਰਿਆਂ ਨੇ ਰੋ ਰਿਹਾ ਜੀ। ਅਗਰ ਜੇ ਮੈਨੂੰ ਇੱਕ ਵਾਰੀ ਤੁਸੀਂ ਮੌਕਾ ਦਿਓ, ਔਰ ਇਹਨਾਂ ਲੋਕਾਂ ਨੇ ਸਤਾਈ ਦੇ ਵਿੱਚ ਮੈਨੂੰ ਮੌਕਾ ਦੇ ਦੇਣਾ, ਮੈਨੂੰ ਪਤਾ ਗਰੰਟੀ ਹੈ ਇਸ ਚੀਜ਼ ਦੀ। ਲੱਖ ਲੱਖ ਰੁਪਏ, ਕਰੋੜ ਕਰੋੜ ਰੁਪਏ ਸ਼ਰਤ ਲਾ ਲਓ, ਮੈਨੂੰ ਲੋਕੀ ਵੋਟਾਂ ਪਾਉਂਗੇ, ਪੱਕੀ ਸੀਟ ਹੈ ਜੀ।
ਐ ਸਾਰੀ ਪੱਕੀ ਹੈ ਤੁਹਾਡੀ ਬਿਲਕੁਲ।
ਨੀਟੂ ਭਾਜੀ, ਅੱਜ ਤੁਸੀਂ ਫਿਲਮ ਦੀ ਰਿਲੀਜ਼ਿੰਗ ਲਈ ਪਹੁੰਚੇ ਹੋ।
ਕੱਲ੍ਹ ਨੂੰ ਤੁਹਾਡੀ ਸਰਕਾਰ ਬਣ ਜਾਂਦੀ ਹੈ ਤਾਂ ਫਿਰ ਇਹ ਮੁੱਦਾ ਜਿਹੜਾ ਤੁਸੀਂ ਅੱਜ ਜਿਹੜੀ ਹੈ ਫਿਲਮ ਵਿੱਚ ਕੁਛ ਇੱਦਾਂ ਦਾ ਤੁਸੀਂ ਆਪਣਾ ਤੁਹਾਡੇ ਅੱਗੋਂ ਹੈ ਕੁਝ
ਹਾਂਜੀ
ਮੈਂ ਮੋਦੀ ਸਾਹਿਬ ਨੂੰ ਕਹੂੰਗਾ, ਭਗਵੰਤ ਮਾਨ ਜੀ ਨੂੰ ਕਹੂੰਗਾ, ਚੰਨੀ ਸਾਹਿਬ ਨੂੰ ਕਹੂੰਗਾ ਤੇ ਚੰਦਰ ਗਰੇਵਾਲ ਸਾਹਿਬ ਨੂੰ ਕਹੂੰਗਾ ਕਿ ਮੇਰੀ ਮੇਰੀ ਫੋਟੋ ਲਵਾਈ ਜਾਵੇ ਫਿਲਮ ਦੇ ਵਿੱਚ।
ਇਸ ਫਿਲਮ ਦੇ ਵਿੱਚ?
ਇਹ ਪੋਸਟਰ ਤੇ ਰਿਲੀਜ਼ ਹੋ ਗਏ ਹੋਏ ਆ।
ਗਲਤ ਗੱਲ ਹੈ ਨਾ ਫਿਰ ਇੱਦਾਂ ਦਾ ਹੁਣ ਤਾਂ।
ਪੋਸਟਰ ਰਿਲੀਜ਼ ਹੋਏ ਨੇ ਜੀ, ਉਸ ਤੋਂ ਬਾਅਦ ਤੁਹਾਡੀ ਫੋਟੋ ਲੱਗੇਗੀ।
ਸਾਰੀ ਮੀਡੀਆ 'ਚ ਖਬਰ ਚੱਲ ਗਈ ਹੈ, ਲਾਈਵ ਲੋਕਾਂ ਨੇ ਕਰ ਦਿੱਤੇ ਆ। ਕੀ ਮੈਸੇਜ ਆਏਗਾ ਕਿ ਨੀਟੂ ਸ਼ਟਰਾਂ ਵਾਲੇ ਦਾ ਨਾਂ ਲਿੱਤਾ ਗਿਆ ਤੇ ਮੈਸੇਜ ਕੀ ਆਪਾਂ ਜਾਵਾਂਗਾ?
ਔਰ ਤੁਸੀਂ ਵੀ ਆਣ ਕੇ ਕਹਿ ਤਾਂ ਆਂਦੇ ਪ੍ਰੈਸ ਕਾਨਫਰੰਸ ਵਿੱਚ,
ਤੁਸੀਂ ਤੋਂ ਪੋਸਟਰ ਪੜ੍ਹ ਕੇ ਫਿਲਮ ਸਰ ਉਹਨਾਂ ਦਾ ਰਿਲੀਜ਼ ਕਰਾ ਰਹੇ ਹੋ।
ਤੁਸੀਂ ਆਂਦੇ ਕਹਿ ਤੇ ਕਿ ਮੇਰਾ ਫੋਟੋ 'ਚ ਨਾਂ ਨਹੀਂ ਹੈਗਾ ਜੀ, ਇੱਦਾਂ ਵਾ।
ਸਰ, ਨੀਟੂ ਸ਼ਟਰਾਂ ਦਾ ਸਾਰੇ ਧੋਖਾ ਹੀ ਕਰਦੇ ਆ ਜੀ। ਸਾਡਾ ਦਲਿਤ ਸਮਾਜ ਦੇ ਵੋਟਾਂ ਨੇ ਖੜੇ ਵੋਟਾਂ ਨਹੀਂ ਪਾਈਆਂ। ਅਸੀਂ ਅਪੀਲ ਕਰਦੇ ਹਾਂ, ਚਲੋ ਭਾਈ ਦਾ ਸਾਥ ਦੇ ਕੇ
ਨਹੀਂ, ਇਹੋ ਹੀ ਤਾਂ ਉਹਨਾਂ ਨੇ ਕਿਹਾ ਸੀਗਾ ਮੈਂ ਵੋਟ ਜਦੋਂ ਇਲੈਕਸ਼ਨ ਦਾ ਟਾਈਮ ਆਉਂਦਾ ਮੈਨੂੰ ਵੋਟਾਂ ਨਹੀਂ ਪੈਂਦੀਆਂ, ਅੱਜ ਫਿਲਮ ਰਿਲੀਜ਼ ਹੋ ਗਈ ਤਾਂ ਮੈਨੂੰ ਉਥੋਂ।
ਸਰ ਵੋਟਾਂ ਪਾਉਣਗੇ। ਹੁਣ ਦਲਿਤ ਸਮਾਜ ਦਸ ਜਾਗ ਜਾਗ ਪਿਆ, ਹੁਣ ਜਾਗ ਪਿਆ ਜੀ।
ਐਸੀ ਭਾਈਚਾਰਾ ਸਾਨੂੰ ਸਾਨੂੰ ਵੋਟਾਂ ਪਾਊਗਾ, ਦੇਖਿਓ ਹੁਣ ਜਾਗੂਗਾ ਜੀ।
ਹੁਣ ਉਹ ਸਤਾਈ ਦੇ ਵਿੱਚ ਸਰਕਾਰ ਬਣਨੀ ਹੈ।
ਸਾਡੀ ਸਰਕਾਰ ਜਿੰਦਾਬਾਦ। ਆਓ ਚੱਲੀਏ ਭਾਈ, ਸਰਕਾਰ ਬਣਾਈਏ।
ਸ਼ਟਰਾਂ ਵਾਲਾ ਜੀ ਵੀ ਆ ਗਏ ਜੀ।
ਤਾੜੀਆਂ ਜੀ ਇੱਕ ਵਾਰੀ।
ਨਹੀਂ ਸਰ, ਸਾਨੂੰ ਇੱਥੇ ਰਹਿਣ ਦਿਓ ਸਰ, ਤੁਸੀਂ ਧੱਕਾ ਕੀਤਾ ਸਾਡੇ ਨਾਲ ਸਰ।
ਕੀ ਹੋਇਆ ਨੀਟੂ ਜੀ?
ਸਰ, ਆਹ ਸਾਡੀ ਫੋਟੋ ਨਹੀਂ ਕਿਤੇ ਲਾਈ, ਤਿੰਨ ਮਹੀਨੇ ਹੋ ਗਏ ਸ਼ੂਟਿੰਗ ਕਰਦੇ ਸਰ, ਜੁਗਨੀ ਫਿਲਮ ਦੇ ਬਗੈਰ ਜੁਗਨੀ ਤੋਂ ਗਏ ਫਿਲਮ ਸਰ।
ਉਹ ਨੀਟੂ ਜੀ, ਬਸ ਉਹ ਰਹਿ ਗਈ ਫੋਟੋ ਵਿੱਚ, ਤੁਹਾਡੀ ਮਿਸ ਹੋ ਗਈ ਫੋਟੋ।
ਕੱਲੇ ਭਾਜੀ, ਸਤਿ ਸ੍ਰੀ ਅਕਾਲ ਜੀ। ਸਰ ਸਰ ਤੁਸੀਂ ਵੀ ਨਹੀਂ ਲਵਾਈ ਹੋਣੀ ਫੋਟੋ ਇੱਧਰ।
ਭਾਜੀ, ਤੁਹਾਨੂੰ ਵੋਟ ਨਹੀਂ ਪੈਂਦੀ ਤੇ ਫੋਟੋ ਨਹੀਂ ਪਈ ਤੇ ਇੰਨੀ ਕਿਹੜੀ ਗੱਲ ਹੋ ਗਈ?
ਨਹੀਂ, ਉੱਧਰ ਵੀ ਵੋਟਾਂ ਨਹੀਂ ਪੈਂਦੀਆਂ ਤਾਂ ਤੁਸੀਂ ਫੋਟੋ ਨਹੀਂ ਲਾਉਂਦੇ ਸਰ।
ਆਜੋ ਆਜੋ, ਆਪਾਂ ਆਪਾਂ ਗੁੱਸਾ ਛੱਡ ਦਿਓ, ਆਜੋ।
ਚਲੋ ਗੁੱਸਾ ਛੱਡ ਦਿਓ, ਗੁੱਸਾ ਛੱਡ ਦਿਓ। ਬਗਾਵਤ ਛੱਡ ਦਿਓ।
ਸਰ, ਮੇਰਾ ਦਿਲ ਰੋ ਰਿਹਾ ਸਰ, ਚੁੱਪ ਕਰਾਓ ਕਿਸੇ ਤਰੀਕੇ
ਨਹੀਂ, ਆਓ ਆਓ ਸਟੇਜ।
ਆਜੋ ਆਜੋ ਆਜੋ।
ਦੋ ਤਿੰਨ ਬੋਤਲ ਨਹੀਂ ਲਿਆਂਦੀ, ਚੁੱਪ ਕਰਾਓ।
ਹੈਗਾ ਸਰ? ਪਤਾ ਨਹੀਂ। ਸਰ, ਫਿਲਮ 'ਚ ਹੈਗਾ ਕਿ ਨਹੀਂ?
ਲੋ ਜੀ, ਪੈ ਗਿਆ ਪੰਗਾ। ਨੀਟੂ ਸ਼ਟਰਾਂ ਵਾਲੇ ਨਾਲ ਹੋ ਗਿਆ ਧੋਖਾ, ਭਾਜੀ ਹੋ ਗਏ ਰਾਜੀ। ਅੱਜ ਫਿਲਮ ਦੀ ਸਟਾਰ ਕਾਸਟ ਵੇਲੇ ਨੀਟੂ ਸ਼ਟਰਾਂ ਵਾਲਾ ਕਹਿਣ ਲੱਗਾ, ਮੈਨੂੰ ਵੀ ਇਹਨਾਂ ਨੇ ਫਿਲਮ 'ਚ ਲਿਆ ਸੀ, ਪਰ ਮੇਰੀ ਫੋਟੋ ਪੋਸਟਰ ਵਿੱਚ ਨਹੀਂ ਲਾਈ ਗਈ। ਨੀਟੂ ਸ਼ਟਰਾਂ ਵਾਲਾ ਕਹਿਣ ਲੱਗਾ, ਜਦੋਂ ਵੋਟਾਂ ਦਾ ਟਾਈਮ ਆਉਂਦਾ ਤਾਂ ਮੈਨੂੰ ਵੋਟਾਂ ਨਹੀਂ ਪੈਂਦੀਆਂ, ਅੱਜ ਫਿਲਮ ਰਿਲੀਜ਼ ਹੋਣ ਲੱਗੀ ਤਾਂ ਮੇਰਾ ਪੋਸਟਰ ਨਹੀਂ ਲੱਗਾ।
ਕਿਉਂ ਪਤਾ ਨਹੀਂ ਕਿਆ ਕਾਲੀ ਸੀ ਫੋਟੋ ਤਾਂ ਕੱਟੀ ਗਈ ਵਿੱਚੋਂ, ਪਤਾ ਨਹੀਂ ਕੀ ਚੱਕਰ ਹੈਗਾ।
ਵੈਸੇ ਨਾ ਕਹਿੰਦੇ ਜਦੋਂ ਨਵੀਂ ਕੋਠੀ ਬਣਾਓ, ਨਜ਼ਰ ਪੱਟੂ ਜ਼ਰੂਰ ਲਾਣਾ ਚਾਹੀਦਾ। ਸਾਡੀ ਗਲਤੀ, ਸਾਡੀ ਫਿਲਮ ਨੂੰ ਨਜ਼ਰ ਲੱਗ ਜਾਂਦੀ ਹੈ। ਇਹ ਨੀਟੂ ਸ਼ਟਰਾਂ ਵਾਲੀ ਫੋਟੋ ਨਹੀਂ ਲੱਗੀ।
ਨੀਟੂ ਜੀ, ਪ੍ਰੈਸ ਕਾਨਫਰੰਸ ਦੁਬਾਰਾ ਹੋਣੀ ਚਾਹੀਦੀ ਹੈ।
ਸਰ, ਇਹ ਮੈਨੂੰ ਇਨਸਾਫ ਮਿਲਣਾ ਚਾਹੀਦਾ ਸਰ।
ਤੁਹਾਨੂੰ ਪੇਮੈਂਟ ਨਹੀਂ ਮਿਲੀ?
ਪੇਮੈਂਟ ਸਾਰੀ ਦੇ ਦਿੱਤੀ ਸਰ।
ਤਾਂ ਫਿਰ ਕਾਹਦਾ
ਤੇ ਮੇਰੀ ਫੋਟੋ ਨਹੀਂ ਲੱਗੀ, ਸਾਰੇ ਦੀ ਲੱਗੀ।
ਸਰ, ਉਹ ਕਹਿੰਦੇ ਵੀ ਕਾਲੀ ਸੀ ਵਿੱਚ ਆਈ ਨਹੀਂ।
ਉਸਤਾਦ ਜੀ,
ਆਜੋ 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 ਆਜੋ, ਚਲੋ ਗੁੱਸਾ ਛੱਡੋ।
ਆਜੋ।
ਆਜੋ ਆਜੋ
ਗੁੱਸੇ ਹੀ ਰਹਿੰਦੇ ਹੋ ਹਰ ਵੇਲੇ।
ਮੈਂ ਮੈਂ ਗੁੱਸਾ ਤੁਹਾਡਾ ਜਾਇਜ਼ ਆ।
ਅਸੀਂ ਆਪਣਾ
ਨਹੀਂ ਨਹੀਂ ਸਰ, ਨਹੀਂ, ਫੋਟੋ ਹੈਗੀ, ਉਹ ਦੇਖੋ।
ਨੀਟੂ ਪਾ ਸ਼ਟਰਾਂ ਵਾਲਾ ਥੋੜਾ ਜਿਹਾ ਗੁੱਸੇ ਹੋਇਆ, ਕੋਈ ਨਹੀਂ, ਕੋਈ ਗੱਲ ਨਹੀਂ, ਚੱਲਦਾ ਰਹਿੰਦਾ। ਮੇਰੀ ਵੀ ਕਈ ਵਾਰ ਨਹੀਂ ਲੱਗਦੀ।
ਤੁਹਾਡਾ ਕੰਮ ਸ਼ਟਰਾਂ ਦਾ।
ਕਿੰਨੀਆਂ ਫਿਲਮਾਂ ਰਿਲੀਜ਼ ਹੋਈਆਂ, ਮੇਰੀ ਫੋਟੋ ਨਹੀਂ ਲੱਗੀ।
ਇਹਨਾਂ ਦਾ ਕੰਮ ਸ਼ਟਰਾਂ ਦਾ ਨਾ, ਤੇ ਕੈਮਰੇ ਦੇ ਅੱਗੇ ਸ਼ਟਰ ਆ ਗਿਆ।
ਤੁਹਾਡੇ ਵਾਲੀ ਸਰ, ਮੇਰਾ ਜਾਗਾ, ਤੁਹਾਡੇ ਵਾਲੀ ਕਿਉਂ ਆ ਕਿਉਂ ਨਹੀਂ ਆਇਆ?
ਮੈਂ ਤੇ ਮੈਂ ਤੇ ਤੁਹਾਡੇ ਕੋਲ ਰੋਣ ਥੋੜਾ ਡਿਆ, ਮੈਂ ਤੇ ਸ਼ੁਕਰ ਕੀਤਾ ਕਿ ਇੱਥੇ ਫੋਟੋ ਨਹੀਂ ਲੱਗੀ।
ਦੇਖੋ ਜੀ, ਇਹ ਸਾਰੇ ਮੀਡੀਆ ਸੁਣ ਰਹੇ, ਮੇਰੀ ਦੁਬਾਰਾ ਤੋਂ ਬਾਈਟ ਲੈਣੀ ਇਸ ਫਿਲਮ ਵਾਸਤੇ। ਮੈਂ ਤੁਹਾਡੇ ਅੱਗੇ ਤੁਹਾਡੇ ਅੱਗੇ ਫਰਿਆਦ ਕਰਦਾ ਜੀ।
ਮਨ ਇਹੀ ਕਹਿ ਰਿਹਾ ਹੈ ਕਿ ਤੁਸੀਂ ਸ਼ਟਰਾਂ ਵਾਲੇ ਹੋ ਤੇ ਮੂੰਹ ਨੂੰ ਸ਼ਟਰ ਲਾ ਕੇ ਰੱਖੋ। ਜੋ ਤੁਹਾਡਾ ਧੋਖਾ ਹੋ ਗਿਆ ਹੈ, ਉਹਨੂੰ ਬਰਦਾਸ਼ਤ ਕਰੋ ਤੇ ਹੋ ਸਕਦਾ ਹੈ ਇਹੀ ਸਰਪ੍ਰਾਈਜ਼ ਲੋਕਾਂ ਲਈ ਸ਼ੁਭ ਹੋ ਜਾਏ, ਤੁਹਾਡੇ ਲਈ ਸ਼ੁਭ ਹੋ ਜਾਏ। ਤੇ ਐਡੀ ਕੋਈ ਸ਼ਕਲ ਵੀ ਨਹੀਂ ਜਿਹਦੀ ਫੋਟੋ ਜ਼ਰੂਰੀ ਹੈ। ਹੁਣ ਮੇਰੇ ਵਰਗਾ ਤਾਂ ਚੀਕਾਂ ਮਾਰੇ ਕਿ ਮੇਰੀ ਕਿਉਂ ਲਾਈ ਹੈ, ਕਿਉਂਕਿ ਮੇਰੀ ਵੀ ਸ਼ਕਲ ਨਹੀਂ। ਬਹੁਤ ਚਲਾਕ ਜੱਥਾ ਇਕੱਠਾ ਹੋਇਆ ਹੈ, ਕੋਈ ਇੱਕ ਵੀ ਇਹਨਾਂ ਚੋਂ ਬਰਦਾਸ਼ਤ ਕਰਨ ਦੇ ਲਾਇਕ ਨਹੀਂ ਗਾ।
ਇੱਕ ਤੁਹਾਡੇ ਨਾਲ
ਸਾਰੀ ਉਮਰ ਜਦ ਦੇ ਅਸੀਂ ਇਕੱਠੇ ਹਾਂ ਹੁਣ ਤੱਕ ਭਾਜੀ ਮੈਨੂੰ ਕਹਿੰਦੇ ਰਹੇ ਤੇ ਰਾਜ਼ੀ ਕਰਨ ਵੇਲੇ ਭਾਜੀ।